ਪਿਛਲੇ 10 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਸੀ। ਆਪਣੇ ਜਿਹੜੇ ਤਿੰਨ ਕੁ ਗੱਟੇ ਨਾ ਖਰਾਬ ਹੋ ਗਏ ਰੋਸਟਡ ਫੀਡ ਦੇ। ਤੁਹਾਨੂੰ ਪਤਾ ਵੀ ਸੱਤਾਂ 'ਚ ਆਉਣ ਲੱਗ ਗਈਆਂ ਵੱਡੇ ਵੱਡੇ ਮਕਾਨਾਂ ਦੀਆਂ ਤਾਂ ਗੱਲ ਹੀ ਕੁਛ ਨਹੀਂ। ਦੀਵਾਰ ਦੇ ਵਿੱਚ ਦੀ ਜਿਹੜੀ ਸਲਾਬ ਆ ਗਈ, ਉਹਦੇ ਨਾਲ ਆਪਣੀ ਪਹਿਲੀ ਵਾਰ ਜਿਹੜੀ ਥੋੜ੍ਹੀ ਜਿਹੀ ਫੀਡ ਖਰਾਬ ਹੋ ਗਈ। ਵੀਡੀਓ ਬਣਾਉਣ ਦਾ ਮਕਸਦ ਵੀ ਬਹੁਤ ਬੁੱਧੀਜੀਵ ਆ, ਸਾਰਿਆਂ ਨੂੰ ਪਤਾ ਹੈ ਵੀ ਨਹੀਂ ਪਾਉਣੀ ਚਾਹੀਦੀ, ਫਿਰ ਵੀ ਜਿਹੜੇ ਵੀਰਾਂ ਨੂੰ ਭੋਲਿਆਂ ਨੂੰ ਨਹੀਂ ਪਤਾ, ਇਹ ਉੱਲੀ ਵਾਲੀ ਫੀਡ ਨਾ ਪਾਓ। ਕੋਈ ਗੱਲ ਨਹੀਂ, ਔਖਾ ਹੁੰਦਾ ਨੁਕਸਾਨ ਜਰਨਾ, 1500-1600 ਦਾ ਬੈਗ ਹੁੰਦਾ, ਉਹ ਕੋਈ ਚੱਕਰ ਨਹੀਂ ਹੈਗਾ। ਤੁਹਾਡੇ ਪਸ਼ੂ ਵਾਸਤੇ ਨਿਰੀ ਜ਼ਹਿਰ ਹੈ, ਇਹਨੂੰ ਨਾ ਦਿਓ, ਬਹੁਤ ਨੁਕਸਾਨ ਕਰੂਗੀ। ਇਹਨੂੰ ਸਿੱਟ ਦਿਓ ਬਾਈ ਬਣ ਕੇ, ਇਹਦੇ ਵਿੱਚ ਹੀ ਤੁਹਾਡੀ ਭਲਾਈ ਹੈ। ਨਹੀਂ ਮੈਡੀਕਲ 'ਤੇ ਤੁਹਾਡਾ ਖਰਚਾ ਜਿਹੜਾ ਉਹ ਵੇਸਟ ਜਾਣਾ ਅਤੇ ਤੁਹਾਡੇ ਪਸ਼ੂ ਦੀ ਵੀ ਐ ਨਹੀਂ ਪਤਾ ਵੀ ਰੱਬ ਨਾ ਕਰੇ ਨੁਕਸਾਨ ਹੋ ਜੇ, ਆਪਾਂ ਨਹੀਂ ਚਾਹੁੰਦੇ, ਅਤੇ ਬਹੁਤ ਜਰਨਾ ਔਖਾ ਬਾਈ ਜੀ, ਬਹੁਤ ਮਹਿੰਗੇ ਪਸ਼ੂ ਹੈ। ਸੋ ਇਸ ਗੱਲ ਨੂੰ ਧਿਆਨ ਦਿਓ ਅੱਗੇ ਵਾਸਤੇ ਵੀ ਇਹ ਫੀਡ ਦੇ ਤੁਸੀਂ ਪਾ ਰਹੇ ਹੋ, ਉਹਨੂੰ ਸੁੱਟ ਦਿਓ, ਕੋਈ ਗੱਲ ਨਹੀਂ ਹੈਗਾ, ਨਵਾਂ ਬੈਗ ਮੰਗਾ ਲਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਪਰ ਇਹ ਫੀਡ ਨਾ ਪਾਓ। ਉੱਲੀ ਨੇ ਨੁਕਸਾਨ ਹੀ ਕਰਨਾ ਤੁਹਾਡੇ ਪਸ਼ੂ ਦਾ। ਮਸਟਾਈਟਸ ਹੋ ਗਈ, ਹੋਰ ਕਿੰਨੇ ਹੀ ਯਾਰ ਰੋਗ ਆ ਵੀ ਜਿਹੜੇ ਪਸ਼ੂ ਨੂੰ ਹੋ ਜਾਂਦੇ ਆ, ਇਹ ਤੋਂ ਬਚ ਕੇ ਰਹੋ ਬਾਈ ਜਿੰਨਾ ਹੋ।